ਕਿਹੜੀਆਂ ਐਪਲੀਕੇਸ਼ਨਾਂ ਹੈ ਜਿਹੜੀਆਂ ਤੁਹਾਡੇ ਕੰਮ ਨੂੰ ਢਾਹ ਲਾ ਰਹੀਆਂ ਤੇ ਤੁਹਾਡਾ ਕੰਮ ਮੁਸ਼ਕਲ ਦੇ ਵਿੱਚ ਆਇਆ ਹੋਇਆ?
ਇਨਡਰਾਈਵ ਤੇ ਓਲਾ ਊਬਰ ਜੋ ਜਿੰਨੀਆਂ ਵੀ ਇਹ ਇੱਕ ਬਲਾ ਬਲਾ ਹੋ ਗਈ, ਇਹ ਸਾਰੀਆਂ ਜਿੰਨੀਆਂ ਵੀ ਹੈਗੀਆਂ, ਇਹ ਸਾਰੀਆਂ ਸਾਡੇ ਕੰਮ ਨੂੰ ਢਾਹ ਲਾਉਂਦੀਆਂ। ਇੱਥੇ ਵੀ ਅਸੀਂ ਇੱਕ ਬੰਦੇ ਰੋਕੇ ਹੋਏ ਆ, ਤੁਸੀਂ ਉਹਨਾਂ ਦੇ ਵੀ ਦੇਖ ਸਕਦੇ ਹੋ, ਉਹਨਾਂ ਕੋਲ ਕੋਈ ਟੈਕਸ ਨਹੀਂ ਹੈਗਾ। HR number ਦੀਆਂ ਗੱਡੀਆਂ ਹੈ, ਹੋਰ ਆ, ਇਹਨਾਂ ਕੋਲ ਟੈਕਸ ਨਹੀਂ ਹੈ, ਬਿਨਾਂ ਟੈਕਸ ਤੋਂ ਆਉਂਦੇ ਆ। ਅਸੀਂ ਕਿਤੇ ਵੀ ਜਾਂਦੇ ਆ ਤਾਂ ਅਸੀਂ ਟੈਕਸ ਤਾਰ ਕੇ ਜਾਂਦੇ ਆ। ਅਸੀਂ ਬਾਰਡਰ ਤੋਂ ਪਹਿਲਾਂ ਹੀ ਸਾਡਾ ਦਿਲ ਧੜਕਣ ਲੱਗ ਜਾਂਦਾ ਵੀ ਹਾਂਜੀ, ਅਸੀਂ ਟੈਕਸ ਤਾਰਨਾ ਹੈ।
ਕਿੱਦਾਂ ਮਤਲਬ ਜੇ ਹਿਮਾਚਲ 'ਚ ਜਾਣਾ ਟੈਕਸ?
ਬਿਲਕੁਲ, ਹਿਮਾਚਲ ਜਾਣਾ ਤਾਂ ਟੈਕਸ ਤਾਰਨਾ, ਹਰਿਆਣੇ ਜਾਣਾ ਤਾਂ ਟੈਕਸ ਤਾਰਨਾ ਜੀ। ਤੇ ਇਹ ਹਰਿਆਣੇ ਵਾਲੇ ਪੰਜਾਬ ਜਾਂਦੇ ਆ, ਹੋਰ ਜਾਂਦੇ, ਜਿੱਥੇ ਜਾਂਦੇ ਆ ਮਾਤਾ ਦਾ ਮਾਲ ਸਮਝਿਆ ਵਾ, ਜਿੱਥੇ ਜਾਂਦੇ ਉੱਥੇ ਬਿਨਾਂ ਟੈਕਸਾਂ ਤੋਂ ਆਉਂਦੇ ਆ।
ਤੇ ਸਾਡੀ ਪੁਲਿਸ ਪੁੱਛਦੀ ਨਹੀਂ ਕਿਸੇ ਨੂੰ?
ਕੋਈ ਕੁਝ ਨਹੀਂ ਪੁੱਛ ਰਿਹਾ ਇਹ।
ਤੁਸੀਂ ਇਹ ਦੇਖ ਲਓ, ਅਸੀਂ ਸਾਡੀਆਂ ਗੱਡੀਆਂ, ਸਾਡੇ ਡਰਾਈਵਰ ਪ੍ਰੋਪਰ ਵਰਦੀ ਚ ਹੁੰਦੇ ਆ। ਤੁਸੀਂ ਕੈਮਰਾਮੈਨ ਨੂੰ ਕਹੋ ਵੀ ਉਹਨਾਂ ਦੀ ਵਰਦੀਆਂ, ਚੱਪਲਾਂ 'ਚ ਗੱਡੀਆਂ ਚਲਾਉਂਦੇ ਆ। ਹਾਲ ਦੇਖ ਲਓ ਉਹਨਾਂ ਦੇ, ਕੋਈ ਨਾ ਕੋਈ ਇੰਸ਼ੋਰੈਂਸ ਨਹੀਂ, ਕੋਈ ਟੈਕਸ ਨਹੀਂ, ਕੋਈ ਪਰਮਿਟ ਨਹੀਂ ਇਹਨਾਂ ਦੇ।
ਬਲਾ ਬਲਾ ਚਲਾਉਣੀ ਆ ਉਹਨੂੰ ਇਹ ਉਹ ਰੱਖਦਾ ਇਦਾਂ?
ਗੱਡੀਆਂ ਦਾ ਹਾਲ ਦੇਖ ਲਓ ਇਹਨਾਂ ਦੀਆਂ ਦਾ, ਐ ਨਹੀਂ ਪਤਾ ਵੀ ਇਹਨਾਂ ਦੀ ਗੱਡੀ ਦੀ ਬ੍ਰੇਕ ਲੱਗਣੀ ਕਿ ਨਹੀਂ ਲੱਗਣੀ। ਗੱਡੀਆਂ ਦਾ ਹਾਲ ਤੁਸੀਂ ਦੇਖ ਲਓ। ਪੰਚਕੂਲੇ ਤੋਂ ਗੱਡੀ ਆਈ ਆ ਇਹ, ਬਲਾ ਬਲਾ ਕਰਦੇ ਕੰਮ। ਇਹਦਾ ਟੈਕਸ ਨਹੀਂ ਹੈਗਾ ਗੱਡੀ ਦਾ।
ਕਿੱਥੋਂ ਆਏ?
ਜਲੰਧਰ ਤੋਂ।
ਜਲੰਧਰ ਤੋਂ। ਨੰਬਰ ਹਰਿਆਣੇ ਦਾ, ਕਿੱਥੇ ਦੇ ਰਹਿਣ ਵਾਲੇ ਹੋ?
ਪੰਚਕੂਲਾ।
ਪੰਚਕੂਲਾ ਦੇ। ਪੰਚਕੂਲਾ ਤੋਂ ਤੁਸੀਂ ਸਵਾਰੀ ਚੱਕੀ, ਜਲੰਧਰ ਗਏ? ਉੱਥੇ ਜਲੰਧਰ ਗਏ ਫਿਰ?
हाँ, जलंधर।
ਤੇ ਉਸ ਤੋਂ ਬਾਅਦ ਹੁਣ ਜਲੰਧਰ ਤੋਂ ਵਾਪਸ ਆ ਰਹੇ ਸੀ। ਤੁਸੀਂ ਪੰਜਾਬ ਦਾ ਟੈਕਸ ਕਟਾਇਆ?
भाई, टैक्स कटाते तो बचता ही नहीं है, कंपनियां देती नहीं कुछ ना।
ਫਿਰ ਤੁਹਾਨੂੰ ਲੱਗਦਾ ਵੀ ਤੁਹਾਡੇ ਇਦਾਂ ਕਰਨ ਨਾਲ ਇਹ ਬੰਦੇ ਮਰ ਰਹੇ, ਇਹਨਾਂ ਦਾ ਰੁਜ਼ਗਾਰ ਖੁੱਸ ਰਿਹਾ?
हाँ, लगता है भाई, पर की करे, कंपनियां रेट नहीं दे रही है।
ਨਹੀਂ ਦੇ ਰਹੀ, ਫਿਰ ਕੰਮ ਆਪਣਾ ਹੋਰ ਕਰੋ ਫਿਰ।
ਪਿੱਛੇ ਜਿਹੇ ਆਇਆ ਚੰਡੀਗੜ੍ਹ 'ਚ ਕਿ ਮਾਰ ਕੁੱਟ ਕਰਤੀ ਸਵਾਰੀ ਨੂੰ, ਗਲਾ ਘੁੱਟਦਾ ਹੀ ਡਰਾਈਵਰ ਦੇ, ਇਹ ਕਰਤਾ। ਉਹ ਆਹੀ ਚੀਜ਼ਾਂ ਕਰਕੇ ਹੁੰਦਾ ਜੀ। ਕੱਲ ਨੂੰ ਜਾ ਕੇ ਡਰਾਈਵਰ ਕੁਝ ਕਰ ਦਿੰਦਾ, ਬਦਨਾਮ ਕਿਹੜੇ ਹੁੰਦੇ? ਸਾਰੇ ਜੀ, ਕਿ ਨਹੀਂ ਜੀ ਡਰਾਈਵਰਾਂ ਨੇ ਇਹ ਕਰਤਾ, ਟੈਕਸੀ ਵਾਲਿਆਂ ਨੇ ਇਹ ਕਰਤਾ ਜੀ। ਕਿਉਂ ਜੀ ਵੇ ਸਾਰੇ ਕਿਉਂ ਬਦਨਾਮ ਹੁੰਦੇ? ਬਦਨਾਮ ਕਰਨ ਵਾਲੇ ਇਹ ਹੈ ਜੀ ਸਾਨੂੰ।
ਜਦੋਂ ਅਸੀਂ ਕਿਸੇ ਅਣਹੋਣੀ ਜਿਹੀ ਸ਼ੈ ਨੂੰ ਦੇਖਦੇ ਤਾਂ ਅਸੀਂ ਕਹਿੰਦੇ ਵੀ ਆ ਕਿਹੜੀ ਬਲਾ ਆ ਗਈ। ਇਹ ਬਲਾ ਫਿਰ ਉਹੀ ਆ ਗਈ ਤੁਹਾਡੀ।
ਬਲਾ ਹੈ ਇਹ, ਉਹੀ ਬਲਾ ਹੈ ਜਿਹੜੀ ਕਹਿੰਦੇ ਆ। ਕਿਆ ਫਰਕ ਪੈ ਗਿਆ ਹੁਣ?
ਭਾਈ, ਤੁਹਾਨੂੰ ਬਚਦਾ ਕਿੰਨਾ ਉਹਦੇ ਵਿੱਚੋਂ ਜੇ ਦੇਖੀਏ? ਕਈ ਵਾਰ ਇਹ ਕਹਿੰਦੇ ਨਾ ਵੀ ਅਸੀਂ ਲੋਕ ਘੱਟ ਰੇਟ ਪੇ ਕਰਕੇ ਜਾ ਰਹੇ ਆ, ਅਗਲਾ ਘੱਟ ਪੈਸੇ ਲੈ ਰਿਹਾ, ਤੁਹਾਡਾ ਢਿੱਡ ਦੁਖਦਾ?
ਲੋਕ ਪੈਸੇ ਤਾਂ ਜ਼ਰੂਰ ਬਚਾ ਰਹੇ ਆ ਆਪਣੇ, ਪਰ ਉਹਨਾਂ ਦੀ ਸੇਫਟੀ ਕੋਈ ਨਹੀਂ ਹੈਗੀ ਇਸ ਚੀਜ਼ 'ਚ।
ਅੱਜ ਅਸੀਂ ਸਿਰਫ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਰਹੇ ਆ। ਆਉਣ ਦੇ ਟਾਈਮ ਦੇ ਵਿੱਚ ਜੇ ਸਾਡੇ ਕੋਲੇ ਫਸਦੇ ਆ, ਉਦੋਂ ਜ਼ਿੰਮੇਵਾਰ ਇਹ ਖੁਦ ਹੋਣਗੇ। ਕੋਈ ਕੁੱਟਮਾਰ ਹੋਈ, ਕੁਝ ਵੀ ਹੋਇਆ।
ਜਿੰਨੀਆਂ ਵੀ ਕੰਪਨੀਆਂ, ਸਾਡੇ ਰੋਪੜ ਦੇ ਵਿੱਚ ਗੱਡੀ ਨਾ ਆਵੇ ਕੋਈ। ਜਿਹੜੀਆਂ ਬਲਾ ਬਲੂ ਜਾਂ ਕੋਈ ਵੀ ਇਹ ਐਪਾਂ ਚੱਲਦੀਆਂ ਨੇ, ਜਿੱਦਣ ਸਾਡੇ ਰੋਪੜ ਅੱਜ ਅਸੀਂ ਛੱਡ ਦੇਣੀਆਂ, ਜਿੱਦਣ ਡਿੱਕੇ ਆ ਗਈਆਂ, ਫਿਰ ਜੇ ਕੋਈ ਨੁਕਸਾਨ ਹੋਊਗਾ ਸਰਕਾਰ ਜ਼ਿੰਮੇਵਾਰ ਹੋਊਗੀ, ਅਸੀਂ ਜ਼ਿੰਮੇਵਾਰ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਆ। ਪੰਜਾਬ ਦੇ ਲੋਕਾਂ ਦਾ ਪਹਿਲਾ ਧੰਦਾ ਜਾਂ ਕਿੱਤਾ ਹੈ ਕਿਸਾਨੀ। ਉਹ ਤੋਂ ਬਾਅਦ ਜੇ ਦੂਜਾ ਕਿੱਤਾ ਦੇਖਿਆ ਜਾਵੇ ਤਾਂ ਪੰਜਾਬ ਦੇ ਲੋਕਾਂ ਦਾ ਡਰਾਈਵਰੀ ਰਹੀ ਆ, ਭਾਵੇਂ ਉਹ ਡਰਾਈਵਰੀ ਟਰੱਕਾਂ ਦੀ ਡਰਾਈਵਰੀ ਹੈ, ਬੱਸਾਂ ਦੀ ਡਰਾਈਵਰੀ ਹੈ ਜਾਂ ਛੋਟੀਆਂ ਟਰਾਂਸਪੋਰਟਾਂ। ਟੈਕਸੀਆਂ ਦਾ ਕੰਮ ਬਹੁਤ ਸਾਰੇ ਪੰਜਾਬੀ ਕਰਦੇ ਆ। ਜੋ ਟੂਰਿਸਟ ਗੱਡੀਆਂ ਜਾਂਦੀਆਂ, ਟੂਰਾਂ ਦੇ ਉੱਤੇ ਗੱਡੀਆਂ ਜਾਂਦੀਆਂ, ਜਾਂ ਪੰਜਾਬ ਦੇ ਲੋਕ ਏਅਰਪੋਰਟ ਤੋਂ ਹੋ ਕੇ ਵਿਦੇਸ਼ਾਂ ਨੂੰ ਜਾਂਦੇ ਜਾਂ ਉੱਥੋਂ ਆਉਂਦੇ ਆ, ਇਸ ਕਿੱਤੇ ਦੇ ਵਿੱਚ ਵੀ ਪੰਜਾਬੀ ਲੰਮੇ ਸਮੇਂ ਤੋਂ ਚੱਲ ਰਹੇ ਆ। ਪਰ ਅਜੋਕੇ ਸਮੇਂ ਦੇ ਵਿੱਚ ਪੰਜਾਬ ਦੇ ਡਰਾਈਵਰਾਂ ਨੂੰ ਬੜੀ ਮਾਰ ਪੈ ਰਹੀ ਆ। ਮਾਰ ਪੈ ਰਹੀ ਆ ਉਹਨਾਂ ਐਪਲੀਕੇਸ਼ਨਾਂ ਤੋਂ ਜੋ ਨਵੀਆਂ ਬਣ ਰਹੀਆਂ, ਜਿਨ੍ਹਾਂ ਨੇ ਨਵੇਂ ਕਨਸੈਪਟ ਲੈ ਕੇ ਆਂਦੇ, ਜੋ ਕਿ ਇੱਕ ਆਮ ਬੰਦਾ ਜਿਹੜਾ ਕਿ ਆਪਣੇ ਕੰਮ ਤੋਂ ਘਰ ਜਾ ਰਿਹਾ ਜਾਂ ਘਰ ਤੋਂ ਕੰਮ ਤੇ ਜਾ ਰਿਹਾ, ਉਹ ਵੀ ਕਿਸੇ ਨੂੰ ਬਿਠਾ ਕੇ ਨਾਲ ਲੈ ਜਾਂਦਾ ਹੈ 20, 50, 100 ਰੁਪਏ ਨੂੰ। ਇਹ ਡਰਾਈਵਰ ਕਹਿੰਦੇ ਆ ਕਿ ਉਹ ਐਪਲੀਕੇਸ਼ਨਾਂ ਸਾਡੇ ਕੰਮ ਨੂੰ ਢਾਹ ਲਾ ਰਹੀਆਂ, ਸਾਡਾ ਇਹ ਪੱਕਾ ਕੰਮ ਹੈ ਤੇ ਸਾਡਾ ਕੰਮ ਹੈ ਕਿ ਅਸੀਂ ਆਪਣਾ ਬਣਦਾ ਕਿਰਾਇਆ ਜੇ ਲੈਂਦੇ ਹਾਂ ਤਾਂ ਅਸੀਂ ਟੈਕਸ ਵੀ ਪੇ ਕਰਦੇ ਹਾਂ, ਪਰ ਐਪਲੀਕੇਸ਼ਨਾਂ ਨੇ ਸਾਡਾ ਕੰਮ ਜਿਹੜਾ ਹੈਗਾ ਉਹ ਖਤਮ ਕਰਨ ਦੇ ਕਗਾਰ ਤੇ ਲਿਆ ਕੇ ਖੜਾ ਕਰ ਦਿੱਤਾ। ਸੋ ਰੋਪੜ ਦੀਆਂ ਤਸਵੀਰਾਂ ਤੇ ਟੈਕਸੀ ਡਰਾਈਵਰ ਜਿਹੜੇ ਹੈਗੇ ਆ ਉਹ ਸਾਡੇ ਨਾਲ ਖੜੇ ਆ, ਸੋ ਗੱਲਬਾਤ ਕਰਦੇ ਆ। ਬਾਈ ਜੀ, ਕਿਹੜੀਆਂ ਸਮੱਸਿਆਵਾਂ ਤੁਹਾਡੀਆਂ, ਕਿਹੜੀਆਂ ਐਪਲੀਕੇਸ਼ਨਾਂ ਜਿਹੜੀਆਂ ਤੁਹਾਡੇ ਕੰਮ ਨੂੰ ਢਾਹ ਲਾ ਰਹੀਆਂ ਤੇ ਤੁਹਾਡਾ ਕੰਮ ਮੁਸ਼ਕਲ ਦੇ ਵਿੱਚ ਆਇਆ ਹੋਇਆ?
ਇਨਡਰਾਈਵ ਤੇ ਓਲਾ ਊਬਰ ਜੋ ਜਿੰਨੀਆਂ ਵੀ ਇਹ ਇੱਕ ਬਲਾ ਬਲਾ ਹੋ ਗਈ, ਇਹ ਸਾਰੀਆਂ ਜਿੰਨੀਆਂ ਵੀ ਹੈਗੀਆਂ ਇਹ ਸਾਰੀਆਂ ਸਾਡੇ ਕੰਮ ਨੂੰ ਢਾਹ ਲਾਉਂਦੀਆਂ। ਤੇ ਕਈ ਬੰਦੇ ਤਾਂ ਬਿਨਾਂ ਪਰਮਿਟ ਤੋਂ ਵੀ ਗੱਡੀਆਂ ਚਲਾਉਂਦੇ ਆ, ਕੋਈ ਪਰਮਿਟ ਫੀਸ ਨਹੀਂ ਤਾਰਦੇ ਹੈਗੇ, ਬਾਹਰ ਦੀਆਂ ਗੱਡੀਆਂ ਏ। ਤੇ ਜੋ ਵੀ ਜਿੱਦਾਂ ਹੁਣ ਇੱਥੇ ਆਉਂਦੇ ਆ, ਹੁਣ ਅਸੀਂ ਸਾਡੀਆਂ ਗੱਡੀਆਂ ਏ, ਦਫ਼ਤਰਾਂ ਦਾ ਕਿਰਾਇਆ ਏ, ਗੱਡੀਆਂ ਦੇ ਟੈਕਸ ਆ, ਉਹ ਸਾਡੇ ਉਤਰ ਨਹੀਂ ਰਹੇ ਹੈਗੇ। ਫਿਰ ਦਫ਼ਤਰਾਂ ਦਾ ਕਿਰਾਇਆ ਅਸੀਂ ਕਿੱਥੋਂ ਦੇਣਾ?
ਮਤਲਬ ਜਿਹੜੀ ਗੱਡੀਆਂ ਉਹ ਐਪਲੀਕੇਸ਼ਨਾਂ ਦੇ ਥਰੂ ਚੱਲਦੀਆਂ, ਉਹ ਕੋਈ ਟੈਕਸ ਨਹੀਂ ਪੇ ਕਰਦੀਆਂ, ਕੁਝ ਨਹੀਂ।
ਇੱਥੇ ਵੀ ਅਸੀਂ ਬੰਦੇ ਰੋਕੇ ਹੋਏ ਆ, ਤੁਸੀਂ ਉਹਨਾਂ ਦੇ ਵੀ ਦੇਖ ਸਕਦੇ ਹੋ, ਉਹਨਾਂ ਕੋਲ ਕੋਈ ਟੈਕਸ ਨਹੀਂ ਹੈਗਾ। HR number ਦੀਆਂ ਗੱਡੀਆਂ ਏ, ਹੋਰ ਆ, ਇਹਨਾਂ ਕੋਲ ਟੈਕਸ ਨਹੀਂ ਹੈ, ਬਿਨਾਂ ਟੈਕਸ ਤੋਂ ਆਉਂਦੇ ਆ। ਅਸੀਂ ਕਿਤੇ ਵੀ ਜਾਂਦੇ ਆ ਤਾਂ ਅਸੀਂ ਟੈਕਸ ਤਾਰ ਕੇ ਜਾਂਦੇ ਆ। ਅਸੀਂ ਬਾਰਡਰ ਤੋਂ ਪਹਿਲਾਂ ਹੀ ਸਾਡਾ ਦਿਲ ਧੜਕਣ ਲੱਗ ਜਾਂਦਾ ਵੀ ਹਾਂਜੀ ਅਸੀਂ ਟੈਕਸ ਤਾਰਨਾ ਏ।
ਕਿੱਦਾਂ ਮਤਲਬ ਜੇ ਹਿਮਾਚਲ 'ਚ ਜਾਣਾ ਟੈਕਸ?
ਬਿਲਕੁਲ, ਹਿਮਾਚਲ ਜਾਣਾ ਤਾਂ ਟੈਕਸ ਤਾਰਨਾ, ਹਰਿਆਣੇ ਜਾਣਾ ਤਾਂ ਟੈਕਸ ਤਾਰਨਾ ਜੀ। ਤੇ ਇਹ ਹਰਿਆਣੇ ਵਾਲੇ ਪੰਜਾਬ ਜਾਂਦੇ ਆ, ਹੋਰ ਜਾਂਦੇ ਜਿੱਥੇ ਜਾਂਦੇ ਆ, ਮਾਤਾ ਦਾ ਮਾਲ ਸਮਝਿਆ ਵਾ, ਜਿੱਥੇ ਜਾਂਦੇ ਉੱਥੇ ਬਿਨਾਂ ਟੈਕਸਾਂ ਤੋਂ ਆਉਂਦੇ ਆ।
ਸਾਡੀ ਪੁਲਿਸ ਪੁੱਛਦੀ ਨਹੀਂ ਕਿਸੇ ਨੂੰ?
ਕੋਈ ਕੁਛ ਨਹੀਂ ਪੁੱਛ ਰਿਹਾ ਇਹ ਹਜੇ, ਕੋਈ ਵੀ ਕਿਸੇ ਨੂੰ ਪੁੱਛਣ ਤਾਂ ਨਹੀਂ ਹੈਗਾ। ਜੇ ਕੋਈ ਕਿਸੇ ਨੂੰ ਪੁੱਛੇਗਾ ਤਾਂ ਹੀ ਪਤਾ ਚੱਲੇਗਾ ਨਾ। ਠੀਕ ਹੈ, ਇਹ ਬੰਦੇ ਆਉਂਦੇ ਆ, ਚੋਰੀ ਨਿਕਲ ਜਾਂਦੇ ਆ। ਇੱਕ ਪਾਸੇ ਤੋਂ ਆਉਂਦੇ ਆ, ਉੱਥੇ ਛੱਡਦੇ ਆ ਸਵਾਰੀ, ਦੂਜੇ ਪਾਸੇ ਚੱਕ ਕੇ ਨਾਲੇ ਲੰਘ ਜਾਂਦੇ ਆ। ਹੁਣ ਜਿਹੜੀ ਸਵਾਰੀ ਘੱਟ ਰੇਟ ਦੇ ਵਿੱਚ ਜਾਂਦੀ ਆ, ਉਹ ਸਾਨੂੰ ਕਿੱਥੇ ਪੁੱਛੇਗੀ?
ਤੇ ਲੋਕ ਤਾਂ ਆਪਣਾ ਫਾਇਦਾ ਦੇਖਦੇ ਆ ਇਹਦੇ ਵਿੱਚ।
ਲੋਕ ਆਪਣਾ ਫਾਇਦਾ ਦੇਖਦੇ ਆ ਜੀ।
ਸੇਫਟੀ ਕਿਆ ਹੈ?
ਸੇਫਟੀ ਇਹਨਾਂ ਦੀ ਕੋਈ ਨਹੀਂ ਹੈਗੀ, ਨਾ ਕੋਈ ਇਹਨਾਂ ਦਾ ਥਾਂ ਟਿਕਾਣਾ ਜਾਣਦਾ ਵੀ ਇਹ ਕਿੱਥੇ ਦੇ ਆ ਕਿੱਥੇ ਦੇ ਨਹੀਂ ਹੈਗੇ। ਲੋਕ ਆਉਂਦੇ ਆ, ਬਹਿੰਦੇ ਆ, ਨਾ ਇਹਨਾਂ ਕਦੇ ਕੋਈ ਵੀ ਕੋਈ ਕਾਰਵਾਈ ਪੈਂਦੀ ਆ, ਕੋਈ ਰੱਬ ਨਾ ਕਰੇ ਕੋਈ ਮਾੜੀ ਦੁਰਘਟਨਾ ਹੁੰਦੀ ਆ, ਇਹਨਾਂ ਦਾ ਕੋਈ ਬਾਇਓਡਾਟਾ ਨਹੀਂ ਹੈਗਾ ਕੁਛ।
ਬਾਈ ਜੀ, ਤੁਸੀਂ ਕਿੰਨੇ ਸਮੇਂ ਤੋਂ ਇਹ ਜਿਹੜਾ ਟੈਕਸੀ ਦਾ ਕੰਮ ਕਰ ਰਹੇ ਹੋ? ਤੁਹਾਡੇ ਪਰਿਵਾਰ ਵਿੱਚ ਪਿਤਾ ਪੁਰਖੀ ਕੀਤਾ ਹੈ ਜਾਂ ਕਿੱਦਾਂ?
ਨਹੀਂ, ਮੇਰੇ ਤਾਂ ਦੋਸਤ ਕਰਦੇ ਸੀ, ਉਹਨਾਂ ਨਾਲ ਮੈਂ ਕਰਦਾ ਜੀ। ਤਕਰੀਬਨ ਮੈਨੂੰ ਵੀ 20-25 ਸਾਲ ਹੋ ਗਏ ਕੰਮ ਕਰਦੇ ਨੂੰ, ਮੇਰੇ ਨਾਲ ਹੋਰ ਵੀ ਆ।
20-25 ਸਾਲ ਪਹਿਲਾਂ ਕਿੱਦਾਂ ਦੇ ਹਾਲਾਤ ਸੀ ਇਸ ਕੰਮ ਦੇ ਵਿੱਚ?
ਬਿਲਕੁਲ ਵਧੀਆ ਹਾਲਾਤ ਸੀ, ਮਤਲਬ ਬੰਦਾ ਆਪਣਾ ਰੋਟੀ ਰੱਗ
ਇਹ ਜਿਸ ਦਿਨ ਦੀਆਂ ਐਪਾਂ ਚੱਲੀਆਂ, ਉਸ ਦਿਨ ਦਾ ਹੀ ਬਹੁਤ ਭੱਠਾ ਗੁੱਲ ਕਰਿਆ ਪਿਆ ਹੈ। ਸਾਰੇ ਟੈਕਸੀ ਵਾਲੇ ਖੜੇ ਆ, ਕਿਸੇ ਨੂੰ ਹਫਤਾ ਹੋ ਗਿਆ ਖੜਿਆਂ ਨੂੰ, ਕਿਸੇ 10-10 ਦਿਨ ਹੋ ਗਏ। ਇਹ ਆਂਦੇ ਆ ਜਾਂ ਡਿਊਟੀ ਪੈਂਦੀ ਇਹਨੂੰ ਘੱਟ ਰੇਟ ਤੇ ਚੱਕ ਕੇ ਲੰਘ ਜਾਂਦੇ ਆ। ਇਹ ਵਿਚਾਰੇ ਘਰੋਂ ਆਂਦੇ ਡਿਊਟੀ ਕਰਨ, ਜਿੱਦਾਂ ਆਏ ਉਦਾਂ ਹੀ ਘਰ ਨੂੰ ਵਾਪਸ ਚਲੇ ਜਾਂਦੇ। ਇਹ ਹੁਣ ਆਪਣੇ ਬੱਚੇ ਪਾਲੇ ਕਿਆ ਕਰੇ, ਗੁਰਦੁਆਰਿਆਂ ਬਿਠਾ ਲਏ। ਇਹ ਤਾਂ ਸਰਕਾਰ ਨੂੰ ਇਹਨਾਂ ਐਪਾਂ ਤੇ ਜਾਂ ਇਹਨਾਂ ਤੇ ਨੱਥ ਪਾਣੀ ਚਾਹੀਦੀ ਹੈ। ਹਾਂਜੀ,
ਇਹ ਐਪਾਂ ਜਿਹੜੀ ਤੁਸੀਂ ਦੱਸਿਆ ਵੀ ਜਿੱਦਾਂ ਬਲਾ ਬਲਾ ਏ, ਇਹਦੇ ਲਈ ਕੋਈ ਰਜਿਸਟ੍ਰੇਸ਼ਨ ਹੈਗੀ ਹੈ, ਕੋਈ ਟੈਕਸ ਹੈਗਾ, ਕਿੱਦਾਂ ਇਹ ਕੰਮ ਕਰਦੀ, ਚੱਲਦੀ ਕਿੱਦਾਂ ਹੈ?
ਇਹ ਆਨਲਾਈਨ ਚੱਲਦੀ ਹੈ, ਕੋਈ ਉਹ ਨਹੀਂ ਹੈ ਇਹਨਾਂ ਦਾ ਤੇ ਟੈਕਸ ਨਹੀਂ ਹੈ। ਇਹਨਾਂ ਦੀ ਦਾਇਰਾ ਹੈਗਾ 20 ਕਿਲੋਮੀਟਰ ਤੱਕ ਇਹ ਕੰਮ ਕਰ ਸਕਦੇ ਆ।
ਉਹ ਵੀ ਓਲਾ
ਇਹਨਾਂ ਨੇ ਉਹ ਵੀ ਓਲਾ ਉਬਰ ਵਾਲੇ ਉਹ ਵੀ ਦੇਖ ਰਹੇ, ਕੋਈ ਨਵਾਂ ਸ਼ਹਿਰ ਤੋਂ ਆ ਰਿਹਾ, ਕੋਈ ਕਿਤੋਂ ਤੋਂ ਚੱਕ ਰਿਹਾ, ਕੋਈ ਕਿਤੇ ਤੋਂ ਚੱਕ ਰਿਹਾ ਜੀ, ਐਦਾਂ ਹੀ ਹੈ।
ਮੰਨ ਲਓ ਮੈਂ ਬਲਾ ਬਲਾ ਐਪ ਬਣਾ ਲਈ, ਮੈਂ ਬਣਾ ਸਕਦਾ ਹੈ ਨਾ ਜੀ, ਮੈਂ ਉਹਦੇ 'ਚ ਆਈਡੀ ਬਣਾ ਲਈ ਤੇ ਮੈਂ ਜਾਣਾ ਅੱਜ ਅੰਮ੍ਰਿਤਸਰ, ਮੈਨੂੰ ਕੰਮ ਆ ਜਾਣ ਦਾ, ਤੇ ਮੈਂ ਕਿਸੇ ਨੂੰ ਸਵਾਰੀ ਨੂੰ ਬਿਠਾ ਕੇ ਲੈ ਕੇ ਜਾ ਸਕਦਾ?
ਐਦਾਂ ਨਹੀਂ ਵਸਾ ਸਕਦੇ, ਇਹ ਲੋਕਲ ਵਾਸਤੇ ਹੈ ਜੀ।
ਨਹੀਂ ਬਿਠਾ ਸਕਦੇ।
ਲੋਕਲ ਤੁਸੀਂ ਬਿਠਾ ਕੇ ਚਲਾ ਸਕਦੇ ਆ, ਲੇਕਿਨ ਇਹ ਥੋੜੀ ਤੁਸੀਂ ਇੱਥੋਂ ਚੱਕ ਕੇ ਅੰਮ੍ਰਿਤਸਰ ਚਲੇ ਜਾਓਗੇ, ਕਿਤੇ ਚਲੇ।
ਇਹ ਚੱਲਦਾ ਪਰ ਕੰਮ ਇਦਾਂ ਜਿੱਦਾਂ ਮੈਂ ਕਹਿ ਰਿਹਾ?
ਪਰ ਇਹ ਵੱਡੇ ਸ਼ਹਿਰਾਂ ਦੇ ਵਿੱਚ ਆ ਇਹ, ਪਰ ਇਹ ਰੋਪੜ ਸ਼ਹਿਰ ਦੇ ਵਿੱਚ ਨਹੀਂ ਹੈਗਾ।
ਚੱਲਦਾ ਵੀਰੇ, ਧੜਾਧੜ ਪੂਰਾ ਚੱਲਦਾ, ਜ਼ੋਰਾਂ ਤੇ ਚੱਲਦਾ ਹੈ।
ਜਿੱਦਾਂ ਵੀ ਹੁਣ ਜਿੱਦਾਂ ਓਲਾ ਉਬਰ ਚੱਲਦੀ ਹੈ, ਇਹ ਰਜਿਸਟਰਡ ਕੰਪਨੀ ਆ। ਜਿਹੜੀ ਇਨਡਰਾਈਵ ਆ ਜਾਂ ਦੂਜੀ ਆ ਗੱਡੀ, ਇਹ ਰਜਿਸਟਰਡ ਨਹੀਂ ਹੈਗੀਆਂ। ਠੀਕ ਹੈ ਜੀ। ਇਹ ਬਲਾ ਬਲਾ ਇਹ ਤਾਂ ਹਵਾ ਦੇ ਵਿੱਚ ਹੀ ਆ। ਠੀਕ ਹੈ ਜੀ। ਇਹਨਾਂ ਦਾ ਕੋਈ ਉਹ ਨਹੀਂ ਹੈਗਾ, ਸਿਸਟਮ ਹੀ ਨਹੀਂ ਹੈਗਾ। ਤੇ ਇਹਦਾ ਹੁਣ ਇੱਦਾਂ ਵੀ ਇਹ ਜਿੱਦਾਂ ਸਾਡਾ ਟਰਾਂਸਪੋਰਟ ਵਿਭਾਗ, ਮਤਲਬ ਅਸੀਂ ਗੱਡੀਆਂ ਚਲਾਉਂਦੇ ਆ, ਇਹ ਸਾਰਾ ਉਹਨੂੰ ਖਰਾਬ ਕਰਨ ਵਾਸਤੇ ਆ।
ਤੁਸੀਂ ਗੱਡੀ ਕਿਹੜੀ ਤੁਹਾਡੇ ਕੋਲ?
ਭਾਈ ਮੇਰੇ ਕੋਲ ਤਿੰਨ ਗੱਡੀਆਂ, ਬੁਰਾ ਹਾਲ ਹੋਇਆ ਪਿਆ, ਪਰਮਟ ਗੱਡੀਆਂ।
ਪਰਮਿਟ ਗੱਡੀਆਂ? ਕਿੰਨਾ ਟੈਕਸ ਦਿੱਤਾ ਤੁਸੀਂ ਜਦੋਂ ਗੱਡੀ ਲਈ ਉਹ?
ਮੈਂ 30-30 ਹਜ਼ਾਰ ਰੁਪਈਆ ਕਿਸ਼ਤਾਂ ਮੇਰੀ, ਟੈਕਸ ਆ, ਸਟੇਟ ਟੈਕਸ ਸਾਰੇ ਤਾਰਦੇ ਅਸੀਂ। ਤੁਸੀਂ ਇਹ ਦੇਖ ਲਓ, ਅਸੀਂ ਸਾਡੀਆਂ ਗੱਡੀਆਂ, ਸਾਡੇ ਡਰਾਈਵਰ ਪ੍ਰੋਪਰ ਵਰਦੀ ਚ ਹੁੰਦੇ ਆ। ਤੁਸੀਂ ਕੈਮਰਾਮੈਨ ਨੂੰ ਕਹੋ ਵੀ ਉਹਨਾਂ ਦੀ ਵਰਦੀਆਂ ਚੱਪਲਾਂ 'ਚ ਗੱਡੀਆਂ ਚਲਾਉਂਦੇ ਆ। ਹਾਲ ਦੇਖ ਲਓ ਉਹਨਾਂ ਦੇ। ਕੋਈ ਨਾ ਕੋਈ ਇੰਸ਼ੋਰੈਂਸ ਨਹੀਂ, ਕੋਈ ਟੈਕਸ ਨਹੀਂ, ਕੋਈ ਪਰਮਿਟ ਨਹੀਂ ਇਹਨਾਂ ਦੇ।
ਤੁਹਾਡੇ ਲਈ ਇੰਨੀਆਂ ਕੰਡੀਸ਼ਨ ਹੈ, ਵਰਦੀ ਪਾ ਕੇ ਚਲਾਉਣਾ ਪੈਂਦਾ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ, ਅਸੀਂ ਵੜ ਨਹੀਂ ਸਕਦੇ, ਸਾਡਾ ਨੇਮ ਪਲੇਟ ਵੀ ਲੱਗੀ ਵੀ ਹੁੰਦੀ, ਪ੍ਰੋਪਰ ਵਰਦੀ 'ਚ ਪੱਗ ਬੰਨੀ ਵੀ ਹੁੰਦੀ ਆ।
ਹੋਰ ਗੱਡੀ ਵਿੱਚ ਕਿਹੜੀ ਕਿਹੜੀ ਚੀਜ਼ਾਂ ਜ਼ਰੂਰੀ ਹੈ ਤੁਹਾਡੀ 'ਚ?
ਸਾਰੀ ਸਿਲੰਡਰ ਹੁੰਦਾ ਏ, ਕਿੱਟ ਹੁੰਦੀ ਆ, ਸਾਰਾ ਅਸੀਂ ਗੱਡੀ 'ਚ ਪ੍ਰੋਪਰ ਸਮਾਨ ਰੱਖਦੇ ਆ ਫੁੱਲ ਐਨ ਸਾਡੀ ਗੱਡੀ।
ਪੂਰਾ ਪ੍ਰੋਫੈਸ਼ਨਲ ਕੰਮ ਆ ਮਤਲਬ ਇਹ। ਜਿਹਨੇ ਬਲਾ ਬਲਾ ਚਲਾਉਣੀ ਆ ਉਹਨੂੰ ਇਹ ਉਹ ਰੱਖਦਾ ਇਦਾਂ,
ਕੋਈ ਨਹੀਂ, ਗੱਡੀਆਂ ਦਾ ਹਾਲ ਦੇਖ ਲਓ ਇਹਨਾਂ ਦੀਆਂ ਦਾ, ਐ ਨਹੀਂ ਪਤਾ ਵੀ ਇਹਨਾਂ ਦੀ ਗੱਡੀ ਦੀ ਬ੍ਰੇਕ ਲੱਗਣੀ ਕਿ ਨਹੀਂ ਲੱਗਣੀ। ਗੱਡੀਆਂ ਦਾ ਹਾਲ ਤੁਸੀਂ ਦੇਖ ਲਓ। ਅੱਜ ਵੀ ਤੁਸੀਂ ਦੇਖ ਲਓ, ਅਸੀਂ ਗੱਡੀਆਂ ਫੜੀਆਂ ਐ। ਇੱਕ ਬਲਾ ਬਲਾ ਵਾਲਾ ਬੁਲਾਇਆ ਅਸੀਂ ਉਰੇ, ਕਹਿੰਦਾ ਮੈਂ ਬਾਈ ਜੀ ਚੰਡੀਗੜ੍ਹ ਤੇ ਗਿਆ ਜਲੰਧਰ ਨੂੰ 2500 ਰੁਪਏ ਨੂੰ, ਉੱਧਰ ਤੇ ਬਿਠਾ ਕੇ ਲਿਆਇਆ ਰੋਪੜ ਨੂੰ। ਹੁਣ ਰੋਪੜ ਅਸੀਂ ਇੱਥੇ ਜਦ ਫੜਿਆ, ਹੁਣ ਉਰੇ ਤੇ 500 ਨੂੰ ਚੰਡੀਗੜ੍ਹ ਨੂੰ ਤਿਆਰ ਹੋ ਗਿਆ। ਬਾਈ ਜੀ ਸਾਡੀ ਗੱਡੀ ਕਿਹਨੇ ਲੈ ਕੇ ਜਾਣੀ 1600-1700 ਰੁਪਏ ਨੂੰ?
ਉਹਨਾਂ ਕੋਈ ਟੈਕਸ ਨਹੀਂ ਦੇਣਾ, ਕੁਝ ਨਹੀਂ ਦੇਣਾ,
ਕੋਈ ਕੁਛ ਨਹੀਂ ਕਟਾਇਆ ਵਾ ਨਹੀਂ, ਹਰਿਆਣਾ ਨੰਬਰ ਗੱਡੀ ਖੜੀ ਆ।
ਉਹਨੂੰ 12 ਖਾਂਦਾ ਇਹ, ਹੈ ਨਾ?
ਹਾਂਜੀ, ਪੰਜਾਬ ਦਾ ਟੈਕਸ ਨਹੀਂ ਉਸ ਬੰਦੇ ਨੇ ਕਟਾਇਆ।
ਕਿੱਥੇ ਖੜੀ ਗੱਡੀ?
ਉਹ ਖੜੀ ਆ ਸਾਹਮਣੇ,
ਆਜੋ ਦਿਖਾਇਓ ਗੱਡੀ ਜਰਾ। ਮਾਲਕ ਕਿ ਡਰਾਈਵਰ ਕਿੱਥੇ ਇਹਦਾ?
ਡਰਾਈਵਰ ਵੀ ਉਰੀ ਖੜੇ ਆ।
ਡਰਾਈਵਰ ਨੂੰ ਵੀ ਲਾ ਲਓ। ਇਹ ਗੱਡੀ ਤੁਸੀਂ ਇੱਥੇ ਰੋਕੀ ਆ, ਹੈ ਜੀ? ਇਹ ਗੱਡੀ ਕਿੱਥੋਂ ਆਈ?
ਇਹ ਗੱਡੀ
ਪੰਚਕੂਲੇ ਤੋਂ ਗੱਡੀ ਆਈ ਆ ਇਹ। ਬਲਾ ਬਲਾ ਕਰਦੇ ਕੰਮ। ਇਹਦਾ ਟੈਕਸ ਨਹੀਂ ਹੈਗਾ ਗੱਡੀ ਦਾ। ਤੁਸੀਂ ਦੱਸੋ, ਪੰਜਾਬ ਦਾ ਟੈਕਸ ਨਹੀਂ ਇਸ ਗੱਡੀ ਦਾ।
ਤੇ ਪੰਜਾਬ 'ਚ ਇਹਨੂੰ ਕਿਸੇ ਨੇ ਨਹੀਂ ਪੁੱਛਿਆ?
ਪੰਜਾਬ ਦਾ ਟੈਕਸ ਕੋਈ ਅਫਸਰ ਨਹੀਂ, ਕੋਈ ਅਫਸਰ ਜਿਵੇਂ ਮਿਲੇ ਹੁੰਦੇ ਨੇ ਨਾ ਇਹਨਾਂ ਗੱਡੀਆਂ ਨਾਲ, ਉਹ ਕੰਮ ਆ, ਕੋਈ ਅਫਸਰ ਇਹਨਾਂ ਨੂੰ ਪੁੱਛੇ ਨਹੀਂ ਰਿਹਾ।
ਕੋਈ ਵਰਦੀ ਨਹੀਂ ਇਹਨਾਂ ਦੀ।
ਬਿਨਾਂ ਟੈਕਸ ਤੋਂ, ਬਿਨਾਂ ਵਰਦੀਆਂ ਤੋਂ ਚੱਲਦੀਆਂ ਗੱਡੀਆਂ ਇਹ। ਆ ਜਿਹੜੀ ਬਲਾ ਬਲਾ ਹੈ, ਜੇ ਅਫਸਰਾਂ ਦੀ ਮਿਲੀ ਭੁਗਤ ਨਾਲ ਚੱਲ ਰਹੀ ਹੈ, ਇਹ ਤਾਂ ਰੋਡਵੇਜ ਨੂੰ ਵੀ ਬਹੁਤ ਫਰਕ ਪਾਊਗੀ। ਸਾਨੂੰ ਤਾਂ ਪਾਉਣਾ ਹੀ ਪਾਉਣਾ, ਟੈਕਸੀਆਂ ਨੂੰ, ਇਹ ਸਾਰਿਆਂ ਨੂੰ ਫਰਕ ਪਾ ਰਹੀਆਂ ਨੇ।
ਟਰਾਂਸਪੋਰਟ, ਵੱਡੀਆਂ ਟਰਾਂਸਪੋਰਟਾਂ ਨੂੰ, ਬੱਸਾਂ ਨੂੰ ਵੀ
ਵੱਡਿਆਂ ਨੂੰ, ਬੱਸਾਂ ਨੂੰ ਫਰਕ ਪੈਣਾ ਹੀ ਪੈਣਾ। ਇਹ ਬਲਾ ਬਲਾ ਜਾਂ ਇਹ ਜਿਹੜੀਆਂ ਗੱਡੀਆਂ 20 ਕਿਲੋਮੀਟਰ, ਦੂਈਆਂ ਗੱਡੀਆਂ 20 ਕਿਲੋਮੀਟਰ ਦੀ ਏਰੀਆ ਚੱਲਣੀ ਚਾਹੀਦੀਆਂ ਹੈਂ, ਉਹ 15 ਕਿਲੋਮੀਟਰ ਮੋਹਾਲੀ 'ਚ ਰਹਿਣ ਜਾਂ ਚੰਡੀਗੜ੍ਹ ਰਹਿਣ, ਇਹ ਰੋਪੜ ਥੋੜ੍ਹੋ ਆ ਸਕਦੀਆਂ। ਇਹ ਗੱਡੀਆਂ ਰੋਪੜ ਸਵੇਰੇ ਸਵੇਰੇ 50 ਗੱਡੀਆਂ ਨਿਕਲਦੀਆਂ ਰੋਪੜ ਤੋਂ।
ਜਦੋਂ ਅਸੀਂ ਕਿਸੇ ਅਣਹੋਣੀ ਜਿਹੀ ਸ਼ੈ ਨੂੰ ਦੇਖਦੇ ਤਾਂ ਅਸੀਂ ਕਹਿੰਦੇ ਵੀ ਆ ਕਿਹੜੀ ਬਲਾ ਆ ਗਈ, ਇਹ ਬਲਾ ਫਿਰ ਉਹੀ ਆ ਗਈ ਤੁਹਾਡੀ।
ਹਾਂ, ਉਹੀ ਬਲਾ ਹੈ, ਇਹ ਉਹੀ ਬਲਾ ਹੈ ਜਿਹੜੀ ਕਹਿੰਦੇ ਆ ਕਿਆ ਫਰਕ ਪੈ ਗਿਆ ਹੁਣ।
ਜਿਵੇਂ ਹੀ ਹੁਣ ਤੁਸੀਂ ਦੇਖੋ, ਕੋਈ ਹੁਣ ਪਿੱਛੇ ਜਿਹਾ ਆਇਆ ਚੰਡੀਗੜ੍ਹ 'ਚ ਕਿ ਮਾਰ ਕੁੱਟ ਕਰਤੀ ਸਵਾਰੀ ਨੂੰ, ਗਲਾ ਘੁੱਟਦਾ ਹੀ ਡਰਾਈਵਰ ਦੇ, ਇਹ ਕਰਤਾ, ਉਹ ਆਹੀ ਚੀਜ਼ਾਂ ਕਰਕੇ ਹੁੰਦਾ ਜੀ। ਇਹੀ ਹੁਣ ਤੁਸੀਂ ਅਸੀਂ ਸਵਾਰੀ ਚੱਕੀ, ਤੁਹਾਨੂੰ ਸਾਡਾ ਸਟੈਂਡ ਵੀ ਪਤਾ ਇੱਥੇ ਹੈ ਜੀ, ਦਫ਼ਤਰ ਹੈ, ਸਭ ਕੁਝ ਹੈ। ਤਾਂ ਉਹ ਜਿਹੜੇ ਆਨਲਾਈਨ ਵਾਲੇ ਉਹਨਾਂ ਦਾ ਕਿਹਾ ਜੀ ਕੁਝ ਵੀ ਨਹੀਂ ਹੈ। ਕੱਲ੍ਹ ਨੂੰ ਜਾ ਕੇ ਡਰਾਈਵਰ ਕੁਝ ਕਰ ਦਿੰਦਾ, ਬਦਨਾਮ ਕਿਹੜੇ ਹੁੰਦੇ? ਸਾਰੇ ਜੀ, ਕਿ ਨਹੀਂ ਜੀ ਡਰਾਈਵਰਾਂ ਨੇ ਇਹ ਕਰਤਾ, ਟੈਕਸੀ ਵਾਲਿਆਂ ਨੇ ਇਹ ਕਰਤਾ ਜੀ। ਕਿਉਂ ਜੀ? ਵੇ ਸਾਰੇ ਕਿਉਂ ਬਦਨਾਮ ਹੁੰਦੇ? ਬਦਨਾਮ ਕਰਨ ਵਾਲੇ ਇਹ ਹੈ ਜੀ ਸਾਨੂੰ ਕਿ ਹਾਂ ਵੀ ਨਹੀਂ ਜੀ ਕੁਝ ਨਹੀਂ, ਆਨਲਾਈਨ ਕਰ ਦਿਓ ਜੀ।
ਤੁਸੀਂ ਮਤਲਬ ਟੈਕਸ ਤਾਰ ਕੇ ਵੀ ਬਾਈ ਭੁੱਖੇ ਮਰਨ ਦੇ ਉੱਤੇ ਖੜੇ ਆ।
ਮਾਰ ਰਹੇ ਆ, ਭੁੱਖੇ ਮਾਰ ਰਹੇ ਆ। ਆਉਣ ਵਾਲੇ ਟਾਈਮ 'ਚ ਗੱਡੀਆਂ ਵੀ ਸਾਡੀਆਂ ਜੋ ਹਾਲਾਤ ਹੋ ਰਹੇ ਵੇਚਣੀਆਂ ਪੈ ਜਾਣੀਆਂ ਸਾਨੂੰ ਤਾਂ ਜੀ।
ਤੇ ਟਰਾਂਸਪੋਰਟ ਵਿਭਾਗ ਦੇ ਨਾਲ ਤੁਸੀਂ ਜੁੜੇ ਹੋਏ ਬੰਦੇ ਵਾਸਤੇ, ਤੇ ਟਰਾਂਸਪੋਰਟ ਵਿਭਾਗ ਤੁਹਾਡੇ ਸਿਰ ਤੇ ਚੱਲਦਾ ਫਿਰ।
ਬਿਲਕੁਲ ਹੀ ਬਿਲਕੁਲ, ਕਿਉਂ ਨਹੀਂ। ਅਸੀਂ ਜਦ ਨਵੀਂ ਗੱਡੀ ਆਂਦੀ ਉਦੋਂ ਵੀ ਟੈਕਸ ਪੇ ਕਰਦੇ, ਉਹਦੇ ਬਾਅਦ ਵੀ ਰੋਡ ਟੈਕਸ ਵਗੈਰਾ ਸਭ ਕੁਝ ਪੇ। ਆਮ ਗੱਡੀ ਨਾਲੋਂ ਸਾਡਾ ਜਾਣੀ ਟੈਕਸ ਵੱਧ ਹੈ ਜੀ। ਪ੍ਰਾਈਵੇਟ ਗੱਡੀ ਉਹਦੇ ਕੋਲ ਆਰਸੀ ਹੈ, ਇੰਸ਼ੋਰੈਂਸ ਹੈ ਜੀ, ਪੋਲਿਊਸ਼ਨ ਹੈ ਜੀ। ਸਾਡੇ ਤਿੰਨ ਤਾਂ ਟੈਕਸ ਹੈ ਜੀ ਪੰਜਾਬ ਦੇ, ਉਹਦੇ ਬਾਅਦ ਆਲ ਇੰਡੀਆ ਟੈਕਸ ਭਰਨਾ ਜੀ, ਉਹਦੇ ਬਾਅਦ ਜਿਹੜੀ ਸਟੇਟ 'ਚ ਜਾਣਾ ਉਹਦਾ ਵੀ ਟੈਕਸ ਭਰਨਾ ਜੀ। ਇਹ ਦੱਸੋ ਕਿਹੜਾ ਟੈਕਸ ਭਰਨਾ ਜੀ? ਕੋਈ ਵੀ ਆਪਣਾ ਪ੍ਰਾਈਵੇਟ ਗੱਡੀ ਚੱਕੀ ਜੀ, ਬਿਠਾਇਆ, ਚਲੋ ਜੀ ਚੱਲਦੇ ਆ, 200 ਰੁਪਏ ਤੁਸੀਂ ਦੇ ਦਿਓ, 200 ਰੁਪਏ ਤੁਸੀਂ ਦੇ ਦਿਓ ਜੀ। ਕਿਉਂ ਦੇ ਦਿਓ ਜੀ?
ਕਿੰਨਾ ਕਿੰਨਾ ਚਿਰ ਹੋ ਗਿਆ ਹੁਣ ਫਿਰ ਤੁਹਾਡੀਆਂ ਜਿਹੜੀਆਂ ਇਹ ਸਵਾਰੀਆਂ ਲੱਗਦੀਆਂ ਘੱਟ ਲੱਗ ਰਹੀਆਂ ਜਾਂ ਕੀ ਹੋਇਆ?
ਬਾਈ ਜੀ, ਹੁਣ ਤੁਸੀਂ ਦੇਖ ਲਓ ਵੀ ਸਾਡੀਆਂ ਗੱਡੀਆਂ ਨੂੰ ਹੁਣ ਤਾਂ ਪ੍ਰੋਪਰ ਮਹੀਨਾ ਡੇਢ ਮਹੀਨਾ ਹੋ ਗਿਆ ਜਮੀ ਕੰਮ ਖੜਾ ਏ। ਇੱਕ ਤਾਂ ਮਨਾਲੀ 'ਚ ਬਾੜਾਂ ਆਈਆਂ ਵੀਆਂ, ਕੋਈ ਟੂਰ ਨਹੀਂ, ਕੋਈ ਕੁਛ ਨਹੀਂ। ਨੰਬਰ 2 ਭਾਜੀ, ਜਿਹੜੀਆਂ ਆਪਾਂ ਇਹ ਬਲਾ ਬਲਾ ਦੀ ਗੱਲ ਕਰਦੇ ਆ ਨਾ, ਇਹਦੇ 'ਚ ਲੋਕਾਂ ਨੂੰ ਵੀ ਸਿੱਖ ਲੈਣੀ ਚਾਹੀਦੀ ਆ। ਉਹਨਾਂ ਦੀ ਕੋਈ ਸੇਫਟੀ ਨਹੀਂ ਨਾ ਚਾਹੇਗੀ। ਲੋਕ ਪੈਸੇ ਤਾਂ ਜ਼ਰੂਰ ਬਚਾ ਰਹੇ ਆ ਆਪਣੇ, ਪਰ ਉਹਨਾਂ ਦੀ ਸੇਫਟੀ ਕੋਈ ਨਹੀਂ ਹੈਗੀ ਇਸ ਚੀਜ਼ 'ਚ। ਕਿਆ ਪਤਾ ਇਹ ਗੱਡੀ 'ਚ ਡਰਾਈਵਰ ਵੀ ਨੇ ਕਿਆ ਰੱਖਿਆ ਵਾ, ਇਹ ਕਿਆ ਨਹੀਂ ਰੱਖਿਆ ਵਾ, ਸਵਾਰੀ ਨੂੰ ਕਿਆ ਪਤਾ। ਸਾਡੀ ਪ੍ਰੋਪਰ ਵਰਦੀ 'ਚ ਹੁੰਦੀ ਆ, ਜੇ ਸਾਡੇ ਕਿਤੇ ਸਾਡੇ ਸਟੈਂਡ ਤੇ ਗੱਡੀ ਜਾਂਦੀ ਆ, ਫੁੱਲ ਜ਼ਿੰਮੇਵਾਰੀ ਹੁੰਦੀ ਸਾਡੀ ਗੱਡੀ ਦੀ।
ਬੰਦਾ ਆ ਕੇ ਫੜ ਤਾਂ ਲਊਗਾ ਹੀ ਕਿ ਆਹ ਸਟੈਂਡ ਤੋਂ ਗੱਡੀ ਲੈ ਜਾਂਦੇ ਜੀ,
ਸਾਨੂੰ ਫੜ ਤਾਂ ਲਊਂਗਾ ਵੀ ਬੰਦਾ ਐਦਾਂ ਦਾ ਤਾਂ ਇਹ ਇਹਨਾਂ ਗੱਡੀਆਂ ਦੀ ਕਿਹੜੀ ਜ਼ਿੰਮੇਵਾਰੀ ਆ। ਹੁਣ ਇਹ ਡਰਾਈਵਰ ਦਾ ਸਾਨੂੰ ਕਿਆ ਪਤਾ ਇਹ ਕਿੱਥੇ ਦਾ, ਕਿਆ ਕਰਦਾ। ਹੁਣ ਇਹ ਗੱਡੀ ਤਾਂ ਤੁਹਾਡੇ ਸਾਹਮਣੇ, ਅਸੀਂ ਯਕੀਨ ਨਾਲ ਹੀ ਕਹਿੰਦੇ ਆ, ਉਹ ਮੁੰਡੇ ਨੂੰ ਬੁਲਾ ਲਓ, ਉਹਨੂੰ ਬੁਲਾ ਕੇ ਪੁੱਛੋ ਵੀ ਬਾਈ ਤੁਸੀਂ ਦੱਸੋ ਸਾਨੂੰ ਵੀ ਤੁਸੀਂ ਟੈਕਸ ਪੰਜਾਬ ਦਾ ਕਿਉਂ ਨਹੀਂ ਕਟਾਇਆ।
ਨੰਬਰ ਚੈੱਕ ਕਰਕੇ।
ਕਿੱਥੇ ਬੰਦਾ ਬੁਲਾ ਲਓ ਉਹਨੂੰ ਵੀ। ਕੌਣ ਆ ਵੀਰ?
ਮੁੰਡੇ ਨੂੰ ਵਰਦੀ ਵਾਲੇ ਨੂੰ, ਇੱਕ ਮਿੰਟ ਆ ਜਾਓ।
ਬੁਲਾਇਓ ਬਾਈ ਇਹਨੂੰ।
ਜਿਹੜੀ ਗੱਡੀ ਸਾਡੀ ਸਟੈਂਡ ਤੇ ਚੱਲੂਗੀ, ਉਹਦੀ ਜ਼ਿੰਮੇਵਾਰੀ ਹੋਊ ਨਾ। ਹੁਣ ਜਿੱਕਣ ਬਾਹਰਲਾ ਗੱਡੀ ਲੱਦ ਕੇ ਕੋਈ ਡਰਾਈਵਰ ਮਾੜਾ ਕਰ ਗਿਆ, ਕੋਈ ਡਰਾਈਵਰ ਨੂੰ ਮਾਰ ਗਿਆ, ਕੋਈ ਕਿਸੇ ਡਰਾਈਵਰ ਨੇ ਕੋਈ ਸਵਾਰੀ ਨਾਲ ਅਣਹੋਣੀ ਕਰਤੀ, ਉਹ ਬਦਨਾਮ ਤਾਂ ਹੀ ਸਾਰੇ ਹੋ ਰਹੇ ਆ ਪੱਕੇ ਕੰਮ ਵਾਲੇ।
ਬਾਈ, ਤੁਹਾਡੀ ਗੱਡੀ ਹੈ ਇਹ?
हाँ भाई।
ਤੁਸੀਂ ਕਿੱਥੋਂ ਆਏ?
ਜਲੰਧਰ ਤੋਂ।
ਜਲੰਧਰ ਤੋਂ। ਨੰਬਰ ਹਰਿਆਣੇ ਦਾ, ਕਿੱਥੇ ਦੇ ਰਹਿਣ ਵਾਲੇ ਹੋ?
ਪੰਚਕੂਲਾ।
ਪੰਚਕੂਲਾ ਦੇ। ਪੰਚਕੂਲਾ ਤੋਂ ਤੁਸੀਂ ਸਵਾਰੀ ਚੱਕੀ, ਜਲੰਧਰ ਗਏ? ਉੱਥੇ ਜਲੰਧਰ ਗਏ ਫਿਰ?
हाँ, जलंधर।
ਤੇ ਉਸ ਤੋਂ ਬਾਅਦ ਹੁਣ ਜਲੰਧਰ ਤੋਂ ਵਾਪਸ ਆ ਰਹੇ ਸੀ। ਤੁਸੀਂ ਪੰਜਾਬ ਦਾ ਟੈਕਸ ਕਟਾਇਆ?
भाई, टैक्स कटाते तो कुछ बचता ही नहीं है, कंपनियां देती नहीं कुछ ना, कंपनियां कुछ नहीं रेट दे रही है।
ਪਰ ਤੁਸੀਂ ਉਧਰੋਂ ਟੈਕਸ ਨਹੀਂ ਕਟਾਇਆ, ਪੰਜਾਬ 'ਚ ਆ ਗਏ। ਇਹ ਤਾਂ ਇਹਨਾਂ ਨੇ ਟੈਕਸ ਕਟਾਇਆ ਹੋਇਆ ਪੰਜਾਬ ਦਾ। ਫਿਰ ਤੁਹਾਨੂੰ ਲੱਗਦਾ ਵੀ ਤੁਹਾਡੇ ਇਦਾਂ ਕਰਨ ਨਾਲ ਇਹ ਬੰਦੇ ਮਰ ਰਹੇ, ਇਹਨਾਂ ਦਾ ਰੁਜ਼ਗਾਰ ਖੁੱਸ ਰਿਹਾ?
हाँ, लगता है भाई, पर की करे, कंपनियां रेट नहीं दे रही है, बताओ।
ਰੇਟ ਨਹੀਂ ਦੇ ਰਹੀ, ਫਿਰ ਕੰਮ ਆਪਣਾ ਹੋਰ ਕਰੋ ਫਿਰ।
ਨਹੀਂ, ਤੁਹਾਨੂੰ ਲੱਗਦਾ ਵੀ ਆਪਣੇ ਆਪਣੇ ਖੇਤਰ 'ਚ ਜੇ ਕੰਮ ਤੁਸੀਂ ਰਹਿ ਕੇ ਕਰੋਗੇ ਬਾਈ, ਤੁਹਾਡਾ ਵੀ ਕੰਮ ਚੱਲੂਗਾ, ਇਹਨਾਂ ਦਾ ਵੀ ਚੱਲੂਗਾ।
क्या काम?
ਅਸੀਂ ਇੱਕ ਬੰਦਾ ਹੀ ਦੂਜੇ ਦੇ ਕੰਮ ਨੂੰ ਮਾਰ ਰਿਹਾ ਹੈ, ਇਹ ਗਲਤੀ ਲੱਗਦੀ ਤੁਹਾਨੂੰ ਆਪਣੀ?
हाँ भाई, ये गलती है।
ਹੈਨਾ? ਤੇ ਹੋਰ ਤੁਹਾਨੂੰ ਕੀ ਲੱਗਦਾ ਵੀ ਕਿੰਨੀਆਂ ਕੁ ਚੀਜ਼ਾਂ ਜਿੱਦਾਂ ਇਹ ਕਹਿ ਰਹੇ ਆ ਵੀ ਸਾਡਾ ਕੰਮ ਵੀ ਖਤਮ ਕਰ ਰਹੀਆਂ ਕੰਪਨੀਆਂ, ਇਹ ਜੋ ਐਪਲੀਕੇਸ਼ਨ ਚੱਲ ਰਹੀ ਹੈ, ਤੁਹਾਨੂੰ ਵੀ ਲੱਗਦਾ ਇਹ ਚੀਜ਼ਾਂ?
ਕਿਵੇਂ ਭਾਈ?
ਵੀ ਤੁਹਾਡੇ ਕੰਮ ਨੂੰ ਐਪਲੀਕੇਸ਼ਨਾਂ ਨਾਲ ਢਾਹ ਲੱਗ ਰਹੀ ਆ? ਹੈ ਤਾਂ ਗੱਡੀ ਤੁਹਾਡੀ ਪਰਮਿਟ ਆ, ਹਰਿਆਣੇ ਦਾ ਪਰਮਿਟ ਤਾਂ ਤੁਸੀਂ ਕਟਾਇਆ ਹੋਇਆ।
हाँ।
ਹੈਨਾ?
हाँ।
ਤੇ ਜਿਹੜੀਆਂ ਐਪਲੀਕੇਸ਼ਨ ਬਲਾ ਬਲਾ ਐਪਲੀਕੇਸ਼ਨਾਂ ਜਾਂ ਹੋਰ ਹੈਗੀਆਂ ਇਹ ਉਹ, ਉਹਦੇ ਨਾਲ ਤੁਹਾਡਾ ਕੰਮ ਖਤਮ ਹੋ ਰਿਹਾ ਕਿ ਫਾਇਦਾ ਤੁਹਾਨੂੰ?
नहीं, खत्म ही है भाई, बल्ला बल्ला से तो हमारा काम भी हाँ, बल्ला बल्ला से तो हमारा भी खत्म ही है।
ਖਤਮ।
हमको इंटरसिटी नहीं मिलती, आउट स्टेशन नहीं मिलती। जो <clears throat> अफसर बंदे लगे हैं वो अपने 400 लेते हैं और ले आते हैं।
ਤੇ ਅੱਜ ਤੁਸੀਂ ਮਹਿਸੂਸ ਕਰਦੇ ਹੋ ਵੀ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਕਿਸੇ ਦਾ ਕੰਮ ਯਾਰ?
नहीं, गलत है ये।
ਡਰਾਈਵਰਾਂ ਨੂੰ ਕੀ ਕਹੋਗੇ ਫਿਰ ਬਾਕੀ ਜਿਹੜੇ ਇੱਧਰ ਨੂੰ ਆਏ ਇਦਾਂ ਤੁਰੇ ਹੋਏ, ਤੁਹਾਡੇ ਵਰਗੇ ਹੋਰ ਵੀ ਦੋਸਤ ਹੋਣੇ, ਭਰਾ?
ਭਾਈ, ਰੋਪੜ ਨਾ ਆਏ, ਆਵੇ ਤਾਂ ਪੂਰਾ ਆਪਣਾ ਪੈਸਾ ਲਵੇ ਦੋਨੋਂ ਤਰਫ ਦਾ, ਇਹੀ ਕਹਿਣਾ ਚਾਹੁੰਦਾ ਮੈਂ।
ਪੂਰਾ ਰੇਟ ਭਰ ਕੇ ਆਓ।
ਹਾਂ।
ਬਾਈ, ਕਿੰਨਾ ਰੇਟ ਹੋਣਾ ਚਾਹੀਦਾ ਵੀਰ ਜੀ?
ਰੋਪੜ ਤੋਂ
1800 2000, 1800 2000 ਰੁਪਏ ਇਹ ਲੈਂਦੇ ਅਸੀਂ। ਇਹ ਮਤਲਬ ਆਏ ਆ, ਇਹਨਾਂ ਨੇ 600 650 ਨੂੰ ਗੱਡੀ ਲੈ ਕੇ ਉਧਰ ਇਦਾਂ ਹੀ ਚੱਕ ਲੈਣੀ ਸ਼ਾਮ ਨੂੰ। ਤੇ ਇਹਦੇ ਨਾਲ ਮਤਲਬ ਸਾਡਾ ਤਾਂ ਕਿਹਨੇ ਰੇਟ ਭਰਨਾ? ਬਿਲਕੁਲ ਸਾਡਾ ਤਾਂ ਮਤਲਬ ਲਾਲ ਜ਼ੀਰੋ ਹੋਇਆ ਵਾ।
ਬਾਈ, ਤੁਹਾਨੂੰ ਬਚਦਾ ਕਿੰਨਾ ਉਹਦੇ ਵਿੱਚੋਂ ਜੇ ਦੇਖੀਏ? ਕਈ ਵਾਰ ਇਹ ਕਹਿੰਦੇ ਨਾ ਵੀ ਅਸੀਂ ਲੋਕ ਘੱਟ ਰੇਟ ਪੇ ਕਰਕੇ ਜਾ ਰਹੇ ਆ, ਅਗਲਾ ਘੱਟ ਪੈਸੇ ਲੈ ਰਿਹਾ, ਤੁਹਾਡਾ ਢਿੱਡ ਦੁਖਦਾ, ਅਗਲਾ ਇਹ ਸਵਾਲ ਕਰਦਾ ਕਹਿਣ ਵਾਲਾ। ਤੁਹਾਨੂੰ ਕਿੰਨਾ ਕੁ ਬਚ ਜਾਂਦਾ ਜੇ ਤੁਸੀਂ ਕਹੋ ਵੀ ਤੁਸੀਂ 2500 ਵੀ ਲੈ ਲਿਆ, ਉਹ ਚੋਂ ਬਚਤ ਕੀ ਤੁਹਾਡੀ?
ਜੀ ਸਾਨੂੰ ਦਿਹਾੜੀ 1000 ਰੁਪਇਆ ਵੱਧਦੀ ਹੈ ਜੀ, 800-900 ਵੀ ਵੱਧ ਜਾਂਦਾ ਹੈ। ਕਈ ਵਾਰ ਸਾਨੂੰ ਸਵਾਰੀ ਖੜਾ ਕਰ ਦਿੰਦੀ, ਅਸੀਂ ਖੁਦ ਖਾਣਾ ਆਪਣੇ ਕੋਲ ਦਿਖਾਣਾ ਪੈਂਦਾ, ਸਾਨੂੰ 800 ਵੀ ਵੱਧਦਾ, 700 ਵੀ ਵੱਧਦਾ ਹੈ, ਠੀਕ ਨਹੀਂ? ਪਰ ਇਹ ਮਤਲਬ ਅਸੀਂ ਫੁੱਲ ਆਪਣੇ ਇੱਧਰ ਤੇ ਫੁੱਲ ਰੇਟ ਲੈ ਕੇ ਜਾ ਰਹੇ ਹਾਂ। ਸਾਨੂੰ ਇਹ ਤਾਂ ਐਂ ਤਾਂ ਨਹੀਂ ਕਰ ਰਹੇ ਵੀ ਹਾਂ ਇੱਕ ਸਾਈਡ ਤੇ ਚੱਕਦੇ, ਉਹ ਸਾਈਡ ਤੇ ਚੱਕਦੇ ਹਾਂ, ਠੀਕ ਨਹੀਂ? ਵੀ ਸਾਨੂੰ ਉਹੀ ਬੱਚੇ ਦਾ ਜੋ ਵੀ ਉਹੀ ਠੀਕ ਹੈ ਸਾਨੂੰ, ਵੀ ਸਾਡਾ ਖਰਚਾ ਪਾਣੀ ਚੱਲਦਾ, ਸਾਡਾ ਕੁਝ ਠੀਕ ਹੈ, ਸਾਡੀ ਟੈਕਸ ਪ੍ਰੋਪਰ ਭਰ ਲੈਂਦੇ ਹਾਂ।
ਠੀਕ ਨਹੀਂ ਵੀ ਇਹਦੇ ਨਾਲ ਬਲਾ ਬਲਾ ਹੋਈ ਹੈ, ਇਨ ਡਰਾਈਵ ਹੋ ਗਈ ਨਾ, ਤਾਂ ਸਾਡਾ ਕੰਮ ਖਤਮ ਹੈ।
ਉਹਦੇ ਵਿੱਚ ਐਦਾਂ ਹੈ, ਅਸੀਂ ਇੱਕ ਦੀ ਅੱਧਾ ਦਿਨ ਛੱਡ ਕੇ ਗੇੜਾ ਤਾਂ ਲਗਾਉਂਦੇ ਆ। ਹੁਣ ਜਿਸ ਦਿਨ ਦੇ ਐਪਾਂ ਚੱਲੀਆਂ, ਸਾਨੂੰ ਤਾਂ ਹਫਤਾ ਹਫਤਾ 10-10 ਦਿਨ ਖੜੇ ਹੀ ਹੋ ਜਾਂਦਾ, ਇਦਾਂ ਹੀ ਨਿਕਲ ਜਾਂਦੇ ਆ ਜੀ। ਕਿੱਥੇ ਤੇ ਕੰਮ ਕਰੀਏ, ਕਿੱਥੇ ਤੇ ਰੋਟੀ ਖਾਈਏ ਅਸੀਂ, ਕਿੱਥੇ ਤੇ ਕਿਸ਼ਤਾਂ ਤਾਰੀਏ ਅਸੀਂ? ਇਹ ਅੱਜ ਅਸੀਂ ਸਿਰਫ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਰਹੇ ਆ। ਆਉਣ ਦੇ ਟਾਈਮ ਦੇ ਵਿੱਚ ਜੇ ਸਾਡੇ ਕੋਲੇ ਫਸਦੇ ਆ, ਉਦੋਂ ਜ਼ਿੰਮੇਵਾਰ ਇਹ ਖੁਦ ਹੋਣਗੇ। ਕੋਈ ਕੁੱਟਮਾਰ ਹੋਈ, ਕੁਝ ਵੀ ਹੋਇਆ, ਜਾਂ ਅਸੀਂ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ, ਕੋਈ ਵੀ ਇਹੀ ਗੱਲਬਾਤ ਹੋਈ, ਉਹਦੇ ਇਹ ਜ਼ਿੰਮੇਵਾਰ ਹੋਣਗੇ ਇਹ। ਠੀਕ ਆ।
ਜਿਵੇਂ ਰੋਪੜ ਸ਼ਹਿਰ ਦੇ ਵਿੱਚ
ਅੱਜ ਵੀ ਅਗਰ ਇਹਨਾਂ ਨੂੰ ਪੁੱਛ ਲਓ, ਕੋਈ ਆਪਾਂ ਨੇ ਹੱਥ ਲਾਇਆ ਹੋਵੇ, ਕੁਝ ਕਰਿਆ, ਬਕਾਇਦਾ ਦਫ਼ਤਰ 'ਚ ਬਿਠਾਇਆ ਵਧੀਆ ਢੰਗ ਨਾਲ ਕਿ ਬਹਿ ਜਾਓ ਜੀ ਤੁਸੀਂ, ਕੋਈ ਗੱਲ ਨਹੀਂ, ਕਿ ਅਸੀਂ ਬੁਲਾਉਂਦੇ ਪਰ ਇਹ ਤੁਹਾਡੇ ਵਾਸਤੇ ਗਲਤ ਗੱਲਾਂ ਏ, ਕਿ ਸਾਡੇ ਬਾਰੇ ਵੀ ਸੋਚੋ। ਇਹ ਚੀਜ਼ ਹੈ, ਅੱਜ ਵੀ ਕਿਸੇ ਨੂੰ ਹੱਥ ਨਹੀਂ ਲਾਇਆ, ਕੁਝ ਨਹੀਂ ਕਰਿਆ ਜੀ ਅਸੀਂ।
ਗੱਲ ਅਸੀਂ ਤਾਂ ਜੀ ਦੇਖੋ, ਸਾਡੀਆਂ ਗੱਡੀਆਂ ਖੜੀਆਂ ਪਰਮਟ ਵਾਲੀਆਂ, ਅਸੀਂ ਟੈਕਸ ਭਰੇ ਖੜੇ ਹਾਂ।
ਬਾਕੀ ਤੁਸੀਂ ਪੁੱਛ ਵੀ ਸਕਦੇ ਇਹਨਾਂ ਨੂੰ ਜੀ।
ਜੇ ਤੁਸੀਂ ਕਹੋ ਇੱਕ ਟਰਾਂਸਪੋਰਟ ਦਾ ਅਸੀਂ ਕਿੱਤਾ ਜ਼ਰੂਰ ਕਰਦੇ ਹਾਂ, ਪਰ ਅਸੀਂ ਹੋਰ ਕਿੱਤਾ ਕਰ ਨਹੀਂ ਸਕਦੇ ਕੋਈ। ਇਸ ਕਿੱਤੇ 'ਚੋਂ ਜੇ ਤੁਸੀਂ ਕਹੋ ਸਾਨੂੰ ਬਚਦਾ ਬੁਚਦਾ ਕੁਛ ਨਹੀਂ, ਸਾਨੂੰ 1800 'ਚ ਵੀ ਨਹੀਂ ਬਚਦਾ ਕੁਛ ਜੇ ਸਾਰੇ ਕੰਮ ਲਾਈਏ ਅਸੀਂ। ਅੱਜ ਕੱਲ੍ਹ 1000 ਰੁਪਈਆ ਡਰਾਈਵਰ ਜਾਂਦਾ।
ਮਤਲਬ ਖੂਹ ਦੀ ਮਿੱਟੀ ਖੂਹ ਨੂੰ ਆ।
ਹਾਂ, ਸਾਨੂੰ ਬਚਦਾ ਬੁਚਦਾ ਕੁਛ ਨਹੀਂ ਜੇ ਲਾਈਏ, ਪਰ ਅਸੀਂ ਹੋਰ ਕਿੱਤਾ ਨਹੀਂ ਕਰ ਸਕਦੇ। ਹੁਣ ਅਸੀਂ ਕਰੀਏ ਵੀ ਕਿਆ? ਸਾਡੀਆਂ ਉਮਰਾਂ ਲੰਘ ਗਈਆਂ ਇਸ ਕਿੱਤੇ 'ਚ, ਸਮਝੇ ਨਹੀਂ? ਸਾਡੀਆਂ ਉਮਰਾਂ ਇਸੇ ਕਿੱਤੇ 'ਚ ਲੰਘ ਗਈਆਂ। ਪਰ ਜੋ ਸਰਕਾਰਾਂ ਖੇਲਾਂ ਖੇਡਦੀਆਂ, ਖੇਡਾਂ ਸਰਕਾਰਾਂ ਖੇਡ ਰਹੀਆਂ ਨੇ ਇਸ ਟਾਈਮ ਪ੍ਰਾਈਵੇਟ ਅਦਾਰੇ ਨੂੰ ਵਾਧਾ ਦੇਣ ਵਾਸਤੇ, ਕੋਈ ਚੀਜ਼ ਨਹੀਂ ਰੱਖਦੀਆਂ। ਸਾਤੋਂ ਵੀ ਟੈਕਸ ਭਰਾ ਲਿਆ, ਇਹਨਾਂ ਤੋਂ ਵੀ ਇਕੱਠਾ ਕਰਾ ਲਿਆ। ਇਹ ਚੀਜ਼ਾਂ ਬਹੁਤ ਸਰਕਾਰ ਵਾਸਤੇ ਘਾਤਕ ਨੇ। ਜ਼ਿੰਮੇਵਾਰੀ ਸਰਕਾਰ ਦੀ ਹੋਊਗੀ ਸਾਰੀ, ਜੇ ਕੋਈ 19 41 ਨੁਕਸਾਨ ਹੁੰਦਾ ਕਿਸੇ ਕਿਸਮ ਦਾ, ਸਮਝੇ ਨਹੀਂ? ਅਸੀਂ ਤਾਂ ਪਰਮਿਟ ਪਾਇਆ, ਜੇ ਬਾਹਰਲੀ ਸਟੇਟ ਜਾਣਾ ਤਾਂ ਵੀ ਟੈਕਸ ਦੇ ਕੇ ਜਾਣਾ, ਉੱਧਰੋਂ ਆਉਣਾ ਤਾਂ ਵੀ ਟੈਕਸ। ਇਹ ਗੱਡੀਆਂ ਬਿਨਾਂ ਟੈਕਸਾਂ ਤੋਂ ਸਾਡਾ ਰੁਜ਼ਗਾਰ, ਸਾਡੀ ਥਾਲੀ 'ਚੋਂ ਰੋਟੀਆਂ ਚੱਕਦੇ ਹਾਂ। ਅਸੀਂ ਟੈਕਸ ਕਿੱਥੋਂ ਭਰਨਾ? ਮੂਹਰੇ ਟੈਕਸ ਅਸੀਂ ਕਿੱਥੋਂ ਭਰਨਾ? ਤਾਂ ਭਰੀ ਬੈਠੇ ਹਾਂ ਅਸੀਂ। ਜਿਹੜਾ ਮੂਹਰਲਾ ਟੈਕਸ ਹੈ, ਜਾਂ ਸਾਡੀਆਂ ਗੱਡੀਆਂ ਨਹੀਂ ਚੱਲਦੀਆਂ, ਸਾਤੇ ਡਰਾਈਵਰਾਂ ਨੂੰ ਤਨਖਾਹ ਨਹੀਂ ਦੇ ਹੋਣੀ, ਸਾਤੇ ਗੱਡੀਆਂ ਦੇ ਟੈਕਸ ਨਹੀਂ ਭਰ ਹੋਣੇ, ਫਿਰ ਅਸੀਂ ਕੀ ਕਰਾਂਗੇ? ਕਿੱਥੋਂ ਕਿਸ਼ਤਾਂ ਭਰਨੀਆਂ ਗੱਡੀਆਂ ਦੀਆਂ? ਇਹ ਸਰਕਾਰ ਇਹਨਾਂ ਗੱਡੀਆਂ ਤੇ ਗੌਰ ਕਰੇ, ਜਿੰਨੀਆਂ ਵੀ ਕੰਪਨੀਆਂ, ਸਾਡੇ ਰੋਪੜ ਦੇ ਵਿੱਚ ਗੱਡੀ ਨਾ ਆਵੇ ਕੋਈ, ਜਿਹੜੀਆਂ ਬਲਾ ਬਲੂ ਜਾਂ ਕੋਈ ਵੀ ਇਹ ਐਪਾਂ ਚੱਲਦੀਆਂ ਨੇ। ਜਿੱਦਣ ਸਾਡੇ ਰੋਪੜ ਅੱਜ ਅਸੀਂ ਛੱਡ ਦੇਣੀਆਂ, ਜਿੱਦਣ ਡਿੱਕੇ ਆ ਗਈਆਂ, ਫਿਰ ਜੇ ਕੋਈ ਨੁਕਸਾਨ ਹੋਊਗਾ ਸਰਕਾਰ ਜ਼ਿੰਮੇਵਾਰ ਹੋਊਗੀ, ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਖੁਦ ਜ਼ਿੰਮੇਵਾਰ ਗੱਡੀਆਂ।
ਬਿਲਕੁਲ ਬਿਲਕੁਲ। ਸੋ ਜਿਹੜੇ ਲੋਕ ਹੈ ਉਹ ਇਹਨਾਂ ਚੀਜ਼ਾਂ ਤੇ ਭਾਈ ਖੱਜਲ ਹੋ ਰਹੇ ਆ, ਕਿਉਂਕਿ ਇੱਕ ਪਾਸੇ ਪ੍ਰਾਈਵੇਟ ਵੱਡੀਆਂ ਫਰਮਾਂ ਵੱਡੇ ਸ਼ਾਪਿੰਗ ਮਾਲ ਲੈ ਕੇ ਆ ਰਹੀਆਂ, ਹਰ ਤਰ੍ਹਾਂ ਦੀਆਂ ਜੋ ਚੀਜ਼ਾਂ ਖਰੀਦੋ ਫਰੋਖਤ ਉੱਥੋਂ ਹੋ ਰਹੀ ਆ, ਛੋਟਾ ਦੁਕਾਨਦਾਰ ਪਿਸ ਰਿਹਾ ਉਹਦੇ ਵਿੱਚ। ਹੁਣ ਵੱਡੀਆਂ ਕੰਪਨੀਆਂ ਐਪਲੀਕੇਸ਼ਨਾਂ ਬਣਾ ਰਹੀਆਂ, ਉਹਦੇ ਵਿੱਚ ਇਹ ਟੈਕਸੀਆਂ ਵਾਲੇ ਭਰਾ ਜਿਹੜੇ ਹੈਗੇ ਆ ਉਹ ਪਿਸ ਰਹੇ ਆ। ਜੇ ਸਾਰਾ ਕੁਝ ਇਸੇ ਤਰ੍ਹਾਂ ਚੱਲਣਾ, ਜੇ ਛੋਟੇ ਦੁਕਾਨਦਾਰ ਵੀ ਮਰ ਰਹੇ ਆ, ਵਪਾਰੀ ਵੀ ਛੋਟਾ ਮਰ ਰਿਹਾ, ਕਿਸਾਨ ਵੀ ਮਰ ਰਿਹਾ ਤੇ ਇਹ ਕਿੱਤਾ ਕਰਨ ਵਾਲੇ ਵੀ ਮਰ ਰਹੇ ਆ, ਤਾਂ ਫਿਰ ਸਰਕਾਰ ਇੱਥੇ ਕਾਹਦੇ ਲਈ ਬੈਠੀ ਆ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਜੇਕਰ ਸਰਕਾਰ ਇਹਨਾਂ ਤੋਂ ਟੈਕਸ ਲੈ ਰਹੀ ਆ, ਇਹ ਆਪਣੇ ਟੈਕਸ ਵੀ ਭਰ ਰਹੇ ਆ, ਇਹ ਆਪਣੀ ਦੁਕਾਨਾਂ ਦੇ ਜੋ ਟੈਕਸੀ ਸਟੈਂਡ ਉਹਨਾਂ ਦੇ ਕਿਰਾਏ ਵੀ ਭਰ ਰਹੇ ਆ, ਪ੍ਰੋਫੈਸ਼ਨਲ ਕੰਮ ਵੀ ਕਰ ਰਹੇ ਆ, ਸਾਰੇ ਰੂਲਸ ਨੂੰ ਫੋਲੋ ਵੀ ਕਰ ਰਹੇ ਆ, ਤਾਂ ਫਿਰ ਐਪਲੀਕੇਸ਼ਨਾਂ ਕਿਉਂ ਚੱਲ ਰਹੀਆਂ? ਇਹਨਾਂ ਦੇ ਕੰਮ ਨੂੰ ਕਿਉਂ ਪ੍ਰਭਾਵਿਤ ਕੀਤਾ ਜਾ ਰਿਹਾ ਹੈ? ਕਿਉਂ ਕੋਈ ਪੈਰਾਮੀਟਰ ਸੈੱਟ ਨਹੀਂ ਕੀਤਾ ਜਾਂਦਾ ਇਹਨਾਂ ਦੇ ਲਈ? ਇਹ ਲੋਕ ਕਿਉਂ ਸਫਰ ਕਰ ਰਹੇ ਆ? ਵੱਡੇ ਸਵਾਲ ਆ। ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਉਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਟਰਾਂਸਪੋਰਟ ਵਿਭਾਗ ਦੇ ਜਿਹੜੇ ਅਧਿਕਾਰੀ ਹੈਗੇ ਆ, ਉਹ ਕਦੋਂ ਇਹਦੇ ਉੱਤੇ ਜਵਾਬ ਦੇਣਗੇ, ਉਹ ਵੀ ਦੇਖਾਂਗੇ। ਪਰ ਫਿਲਹਾਲ ਇਹ ਲੋਕ ਬੜੇ ਜਿਹੜੇ ਹੈਗੇ ਆ ਗੁੱਸੇ ਦੇ ਵਿੱਚ। ਹਾਂਜੀ।
ਭਾਜੀ, ਇੱਕ ਬੇਨਤੀ ਹੈ, ਜਦੋਂ ਸਾਡੀ ਗੱਡੀ ਹਿਮਾਚਲ 'ਚ, ਹਰਿਆਣੇ 'ਚ ਕਿਤੇ ਵੀ ਐਂਟਰ ਹੁੰਦੀ ਆ ਪੰਜਾਬ ਦੀ, ਆਨਲਾਈਨ ਚਲਾਨ ਹੋ ਜਾਂਦਾ ਕੈਮਰਿਆਂ 'ਚ। ਜੇ ਪੰਜਾਬ 'ਚ ਕਿਉਂ ਨਹੀਂ ਹੁੰਦਾ? ਪੰਜਾਬ ਸਰਕਾਰ ਕਿਉਂ ਨਹੀਂ ਇਦਾਂ ਦਾ ਕੁਝ ਕਰਦੀ?
ਉਹ ਕਹਿੰਦੇ ਤੁਹਾਡਾ ਪੰਜਾਬੀਆਂ ਦਾ ਵੱਡਾ ਦਿਲ ਆ ਬਾਈ, ਦਰਿਆ ਦਿਲ ਆ।
ਵੱਡਾ ਦਿਲ ਨਹੀਂ, ਸਾਨੂੰ ਲੁੱਟ ਕੇ ਖਾ ਲਓ, ਪੰਜਾਬ ਨੂੰ ਲੁੱਟ ਕੇ ਖਾ ਲਓ। ਇੱਥੇ ਨਹੀਂ ਕੈਮਰੇ ਲੱਗਦੇ ਬਾਰਡਰਾਂ ਤੇ? ਪੰਜਾਬ ਦੀ 'ਚ ਐਂਟਰ ਹੁੰਦੀਆਂ ਅਦਰ ਸਟੇਟ ਦੀਆਂ ਗੱਡੀਆਂ, ਉਹਨਾਂ ਦੇ ਚਲਾਨ ਨਹੀਂ ਹੁੰਦੇ ਆਨਲਾਈਨ? ਆਹ ਦੇਖੋ ਕਿੱਕਣਾ ਬਾਗੀਆਂ ਪਾਉਂਦੇ ਫਿਰਦੇ ਆ, ਸਾਡੀਆਂ ਆਪ ਦੀਆਂ ਗੱਡੀਆਂ ਖੜੀਆਂ, ਅਸੀਂ ਕਿੱਥੇ ਜਾਈਏ? ਬਹੁਤ ਬੁਰਾ ਹਾਲ ਆ। ਬੇਨਤੀ ਆ ਮੇਰੀ, ਸਾਡੀ ਇਹਨਾਂ ਨਾਲ ਮੁੰਡਿਆਂ ਨਾਲ ਕੋਈ ਲੜਾਈ ਨਹੀਂ ਹੈਗੀ, ਇਹ ਵੀ ਡਰਾਈਵਰ ਆ, ਕੰਪਨੀਆਂ ਨਾਲ ਲੜਾਈ ਆ, ਸਾਡੀ ਸਿਸਟਮ ਨਾਲ ਲੜਾਈ ਆ। ਬਾਕੀ ਤੁਸੀਂ ਮੁੰਡਿਆਂ ਨੂੰ ਵੀ ਪੁੱਛ ਸਕਦੇ, ਕੋਈ ਸਾਡੀ ਉਹਨਾਂ ਨਾਲ ਕੋਈ ਕੁੱਟਮਾਰ ਨਹੀਂ, ਕੋਈ ਕੁਛ ਨਹੀਂ, ਵਧੀਆ ਚਾਹ ਪਾਣੀ ਪੁੱਛਿਆ, ਸਾਰਾ ਕੁਝ ਕਰਿਆ। ਸਾਡੀ ਲੜਾਈ ਦੇਖੋ ਕਿਸੇ ਨਾਲ ਨਹੀਂ, ਪਰ ਸਾਡੀ ਸਾਰਿਆਂ ਨਾਲ ਹੱਥ ਜੋੜ ਕੇ ਬੇਨਤੀ ਹੋਆ ਵੀ ਭਰਾ ਸਾਡਾ ਵੀ ਸੋਚੋ ਤੁਸੀਂ ਮਾੜਾ ਜਿਹਾ। ਚੰਡੀਗੜ੍ਹ ਤੋਂ ਤੁਸੀਂ 700-800 ਰੁਪਏ ਨੂੰ ਉਰੇ ਆ ਜਾਂਦੇ ਆ, ਉਰੇ ਤੇ ਚੱਕ ਕੇ ਚਲੇ ਜਾਂਦੇ 500-600 ਰੁਪਏ ਨੂੰ, ਦੋ ਗੱਡੀਆਂ ਦਾ ਕੰਮ ਖਤਮ ਕਰਦੇ ਆ। ਵੀ ਤੁਸੀਂ ਸੋਚੋ ਇਹ ਚੀਜ਼ ਨੂੰ। ਬਾਕੀ ਤੁਸੀਂ ਜੇ ਪੁੱਛਣਾ ਉਹਨਾਂ ਨੂੰ ਪੁੱਛ ਸਕਦੇ, ਅਸੀਂ ਇਦਾਂ ਦਾ ਕੁਝ ਨਹੀਂ ਉਹ ਕਰਿਆ ਹੈਗਾ ਸਾਡੇ ਕੰਨੀ ਤੇ ਉਹ ਨਹੀਂ, ਪਰ ਇਹ ਬੇਨਤੀ ਆ ਸਾਡੀ ਵੀ ਆਨਲਾਈਨ ਚਲਾਨ ਤੁਸੀਂ ਕੈਮਰੇ ਬਾਰਡਰਾਂ ਤੇ ਲਾਓ, ਇਹਨਾਂ ਗੱਡੀਆਂ ਨੂੰ ਨੱਥ ਪਾਓ ਜਿਹੜੇ ਟੈਕਸ ਨਹੀਂ ਕਟਾਉਂਦੇ।
ਬਿਲਕੁਲ। ਸੋ ਕਿਸੇ ਨਾਲ ਕੋਈ ਲੜਾਈ ਨਹੀਂ ਹੈ, ਕੋਈ ਝਗੜਾ ਨਹੀਂ ਹੈ, ਪਰ ਗੱਲ ਇਹ ਆ ਵੀ ਭਾਈ ਆਪਣਿਆਂ ਦੀਆਂ ਲੱਤਾਂ ਨਾ ਖਿੱਚੋ, ਆਪਣਿਆਂ ਦਾ ਸਹਾਰਾ ਬਣੋ। ਸਾਰੇ ਕੰਮ ਤਰੀਕੇ ਸਿਰ ਕਰਨਗੇ ਤਾਂ ਸਾਰੇ ਰੋਟੀ ਖਾਣਗੇ। ਜੇ ਇੱਕ ਬੰਦਾ ਲਾਲਚ ਕਰੂਗਾ, ਦੂਜੇ ਦੇ ਕੰਮ ਦੇ ਵਿੱਚ ਲੱਤ ਮਾਰੂਗਾ, ਤਾਂ ਫਿਰ ਭਲਾ ਕਿਸੇ ਦਾ ਵੀ ਨਹੀਂ ਹੋਣਾ। ਜੇ ਮੋਢੇ ਨਾਲ ਮੋਢਾ ਜੋੜ ਕੇ ਖੜੋਗੇ ਤਾਂ ਸਾਰੇ ਰੋਟੀ ਖਾਣਗੇ। ਇੱਥੇ ਕਿਸੇ ਨੇ ਮਹਿਲ ਤਾਂ ਇਸ ਕੰਮ ਦੇ ਨਾਲ ਪਾ ਨਹੀਂ ਲੈਣੇ, ਚੱਲਣੇ ਗੁਜ਼ਾਰੇ ਹੀ ਆ। ਸੋ ਆਪਣੇ ਆਪਣੇ ਕੰਮ ਨੂੰ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ ਆਪਣੇ ਆਪਣੇ ਇਲਾਕੇ 'ਚ ਰਹਿ ਕੇ ਕਰਦੇ ਰਹੋਗੇ ਤਾਂ ਸਾਰਿਆਂ ਦਾ ਵਧੀਆ ਚੱਲਦਾ ਰਹੂਗਾ। ਸੋ ਇਹ ਮੰਗ ਇਹਨਾਂ ਦੀ ਵਿਭਾਗ ਤੋਂ ਵੀ ਆ ਕਿ ਬਣਦੀ ਕਾਰਵਾਈ ਇਹਨਾਂ ਲੋਕਾਂ ਦੇ ਉੱਤੇ ਹੋਣੀ ਚਾਹੀਦੀ ਆ, ਤਾਂ ਕਿ ਜਿਹੜੇ ਟੈਕਸ ਅਸੀਂ ਸਰਕਾਰ ਨੂੰ ਪੇ ਕਰਦੇ ਆ, ਜਿਹੜਾ ਕੰਮ ਅਸੀਂ ਆਪਣੀ ਇਮਾਨਦਾਰੀ ਨਾਲ ਕਰਦੇ ਆ, ਉਹਦਾ ਮੁੜਦਾ ਮੁੱਲ ਵੀ ਸਾਨੂੰ ਮਿਲ ਸਕੇ ਤੇ ਅਸੀਂ ਆਪਣੇ ਪਰਿਵਾਰ ਵੀ ਪਾਲ ਸਕੀਏ। ਪਰ ਇਹਨਾਂ ਗੱਲਾਂ ਦੇ ਉੱਤੇ ਹੁਣ ਗੌਰ ਹੋਊਗੀ ਜਾਂ ਫਿਰ ਇਹ ਸਾਰਾ ਕੁਝ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ? ਕਦੋਂ ਸਰਕਾਰ ਇਹਨਾਂ ਦੀ ਗੱਲ ਸੁਣੂਗੀ ਤੇ ਕਦੋਂ ਇਹਨਾਂ ਦੇ ਉੱਤੇ ਕਾਨੂੰਨ ਬਣਾਊਗੀ, ਉਹ ਦੇਖਣ ਵਾਲੀ ਗੱਲ ਰਹੂਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.